ਸੋਸ਼ਲ ਮੀਡੀਆ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਲੋਕਾਂ ਨੂੰ, ਕਿਸੇ ਸਮੂਹ ਨੂੰ ਜਾਂ ਤਾਂ ਫਿਰ ਉਤਾਂਹ ਵੱਲ ਨੂੰ ਚੱਕ ਦਿੰਦੀ ਹੈ ਜਾਂ ਫਿਰ ਹੇਠਾਂ ਨੀਚੇ ਲਿਆ ਕੇ ਸੁੱਟਦੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਚੀਜ਼ਾਂ ਇੱਦਾਂ ਫੈਲਦੀਆਂ ਨੇ, ਇੰਜ ਫੈਲਦੀਆਂ ਨੇ ਜਿਵੇਂ ਸੁੱਕੇ ਘਾਹ ਤੇ ਅੱਗ ਫੈਲਦੀ ਹੈ। ਉਹੀ ਵਾਪਰਿਆ, ਉਹੀ ਚੀਜ਼ ਹੋਈ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਕਲਿੱਪ ਬੜੀ ਤੇਜ਼ੀ ਨਾਲ ਫੈਲਦੀ ਪਈ ਹੈ। ਭੰਗੜਾ ਪਾਉਂਦੇ ਕੁਝ ਗੱਭਰੂ ਸਟੇਜ ਉੱਤੇ ਨਜ਼ਰ ਆ ਰਹੇ ਨੇ, ਪਰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੀ ਗੱਲ ਹੋਈ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਤਰਥੱਲੀ ਮਚ ਗਈ। ਲੋਕ ਜ਼ਰੂਰ ਇਸ ਵੀਡੀਓ ਤੋਂ ਬਾਅਦ ਗੁੱਸੇ 'ਚ ਤੇ ਖਫਾ ਹੋਏ ਨਜ਼ਰ ਆ ਰਹੇ ਨੇ ਇੱਕ ਭੰਗੜਾ ਪਾਉਂਦੇ ਮੁੰਡੇ ਤੋਂ। ਦਰਅਸਲ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਸ਼ਨ ਦੋ ਹਜ਼ਾਰ ਚੌਵੀ ਨਾਂ ਦਾ ਇੱਕ ਇਵੈਂਟ ਚੱਲ ਰਿਹਾ ਹੁੰਦਾ, ਉਸ ਦੇ ਵਿੱਚ ਭੰਗੜਾ ਪੈ ਰਿਹਾ ਹੁੰਦਾ, ਯਾਨੀ ਕਿ ਇੱਕ ਪਰਫਾਰਮੈਂਸ ਹੋਣੀ ਹੁੰਦੀ ਹੈ ਭੰਗੜੇ ਦੀ, ਔਰ ਉਸ ਦੇ ਵਿੱਚ ਜਿਹੜੀ ਟੀਮ ਭੰਗੜਾ ਪਾ ਰਹੀ ਹੁੰਦੀ ਹੈ, ਜਿਸ ਦੇ ਵਿੱਚ ਗੱਭਰੂ ਭੰਗੜਾ ਪਾ ਰਹੇ ਹੁੰਦੇ ਨੇ, ਉਸੇ ਵੇਲੇ ਇੱਕ ਨੌਜਵਾਨ ਜਿਹਦੀ ਪੱਗ, ਤੁਰਲੇ ਵਾਲੀ ਪੱਗ ਉਸ ਵੇਲੇ ਢਿੱਲੀ ਹੋ ਜਾਂਦੀ ਹੈ। ਉਹ ਪੱਗ ਜਿਹੜੀ ਭੰਗੜੇ ਦੇ ਵਿੱਚ ਮੁੰਡੇ ਬੰਨ੍ਹਦੇ ਨੇ, ਉਹ ਪੱਗ ਅਚਾਨਕ ਢਿੱਲੀ ਹੋ ਜਾਂਦੀ ਹੈ ਤੇ ਉਹ ਆਪਣੇ ਹੱਥੀਂ ਪੱਗ ਲਾਹ ਕੇ ਤੇ ਅੱਗੇ ਸਟੇਜ ਦੇ ਉੱਤੇ ਰੱਖ ਦਿੰਦਾ ਤੇ ਆਪਣਾ ਨਾਚ, ਆਪਣਾ ਭੰਗੜਾ ਜਾਰੀ ਰੱਖਦਾ ਆ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਅਚਾਨਕ ਇੰਨੀ ਜ਼ਿਆਦਾ ਤਰਥੱਲੀ ਮਚ ਗਈ ਜਦੋਂ ਇਹ ਵੀਡੀਓ ਵਾਇਰਲ ਹੋਈ। ਇੱਕ ਪਾਸੇ ਤਾਂ ਇਸ ਟੀਮ ਨੂੰ ਜਿਤਾ ਦਿੱਤਾ ਗਿਆ, ਜੱਜਸ ਨੇ ਖੜ੍ਹ ਕੇ ਤਾੜੀਆਂ ਮਾਰੀਆਂ, ਉੱਥੇ ਬੈਠੇ ਲੋਕਾਂ ਨੇ ਖੜ੍ਹ ਕੇ ਤਾੜੀਆਂ ਮਾਰੀਆਂ, ਪਰ ਜਦੋਂ ਇਹ ਵੀਡੀਓ ਵਾਇਰਲ ਹੋਈ ਲੋਕਾਂ ਨੇ ਇਸ ਜੇਤੂ ਟੀਮ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ। ਦਰਅਸਲ ਲੋਕਾਂ ਦਾ ਕਹਿਣ ਦਾ ਮਕਸਦ ਸੀ ਕਿ ਪੱਗ ਨੂੰ ਹੇਠਾਂ ਕਿਉਂ ਸੁੱਟਿਆ। ਇੱਕ ਫੋਟੋ ਲਗਾਤਾਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹੋ ਜਿਹੇ ਸਿੰਘ ਨੇ ਜਿਹੜੇ ਪੱਗਾਂ ਦੇ ਵਾਸਤੇ ਜੂਝਦੇ ਫਿਰਦੇ ਨੇ, ਜਿਹੜੇ ਪੱਗਾਂ ਦੇ ਮਾਣ ਵਾਸਤੇ, ਪੱਗਾਂ ਨੂੰ ਸਿਰਾਂ ਦੇ ਉੱਤੇ ਰੱਖਣ ਵਾਸਤੇ ਲੜਦੇ ਫਿਰਦੇ ਨੇ, ਮਰਦੇ ਫਿਰਦੇ ਨੇ, ਪਰ ਦੂਜੇ ਪਾਸੇ ਇਹ ਟੀਮ ਹੈ, ਇਹ ਨੌਜਵਾਨ ਹੈ ਜਿਸ ਨੇ ਆਪਣੇ ਨਾਚ ਵਾਸਤੇ, ਸਿਰਫ ਜਿੱਤਣ ਵਾਸਤੇ, ਸਿਰਫ ਇਨਾਮ ਹਾਸਲ ਕਰਨ ਵਾਸਤੇ ਆਪਣੀ ਪੱਗ ਲਾਹ ਕੇ ਤੇ ਹੇਠਾਂ ਰੱਖ ਦਿੱਤੀ ਤੇ ਨੱਚਣਾ ਜਾਰੀ ਰੱਖਿਆ। ਖੈਰ, ਇਹ ਇੱਕ ਤਰਕ ਹੈਗਾ ਆ, ਇਹ ਇੱਕ ਰੁਝਾਨ ਹੈਗਾ ਜੋ ਲੋਕਾਂ ਦੇ ਵਿੱਚ ਨਜ਼ਰ ਆਇਆ। ਰੋਸ ਵਜੋਂ ਲੋਕਾਂ ਨੇ ਆਪਣੇ ਕਮੈਂਟਸ ਸਾਹਮਣੇ ਰੱਖੇ ਨੇ ਔਰ ਸਾਫ਼ ਤੌਰ ਦੇ ਉੱਤੇ ਇਸ ਨੌਜਵਾਨ ਦੇ ਉੱਤੇ ਟਿੱਪਣੀ ਕੀਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਜਿਹੜਾ ਆ ਉਹ ਆਪਣੇ ਪੰਥ ਨਾਲ, ਆਪਣੇ ਐਥਿਕਸ ਨਾਲ ਨਹੀਂ ਜੁੜਿਆ ਹੋਇਆ, ਇਹਨੂੰ ਸਿਰਫ ਆਪਣੀ ਜਿੱਤ ਦੇ ਨਾਲ ਮਤਲਬ ਸੀਗਾ। ਹਾਲਾਂਕਿ ਜਦੋਂ ਇਸ ਟੀਮ ਨੇ ਪਰਫਾਰਮੈਂਸ ਦਿੱਤੀ, ਜਦੋਂ ਇਹ ਸਾਰਾ ਕੁਝ ਵਾਪਰਿਆ, ਉਸ ਤੋਂ ਬਾਅਦ ਜੱਜਸ ਦੀ ਟੀਮ ਜਿਹੜੀ ਸੀਗੀ ਉਹ ਖੜ੍ਹ ਗਏ, ਉਹਨਾਂ ਨੇ ਖੜ੍ਹ ਕੇ ਤਾੜੀਆਂ ਮਾਰੀਆਂ ਅਤੇ ਇਸ ਟੀਮ ਨੂੰ ਵਿਜੇਤਾ ਕਰਾਰ ਦਿੱਤਾ। ਹਾਲਾਂਕਿ ਇੱਕ ਰੁਝਾਨ ਇਹ ਵੀ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਇਸ ਨੌਜਵਾਨ ਨੇ ਕੁਝ ਗਲਤ ਨਹੀਂ ਕੀਤਾ, ਸਗੋਂ ਇਸ ਨੇ ਸਿਰਫ ਆਪਣੀ ਸਪੋਰਟਸਮੈਨਸ਼ਿਪ ਦਿਖਾਈ ਹੈ, ਆਪਣੇ ਪਰਫਾਰਮੈਂਸ ਦੀ ਸਪਿਰਿਟ ਦੇ ਵਿੱਚ ਇਹ ਨੌਜਵਾਨ ਨੱਚਦਾ ਰਿਹਾ, ਉਹਨੇ ਕੋਈ ਵੀ ਅੜਚਨ ਆਪਣੇ ਨਾਚ ਵਿੱਚ, ਆਪਣੀ ਪਰਫਾਰਮੈਂਸ ਦੇ ਵਿੱਚ ਨਹੀਂ ਆਉਣ ਦਿੱਤੀ। ਹਾਲਾਂਕਿ ਕਈ ਵਾਰ ਇਹੋ ਜਿਹੀਆਂ ਸਥਿਤੀਆਂ ਬਣ ਵੀ ਜਾਂਦੀਆਂ ਨੇ ਜਦੋਂ ਇਹੋ ਜਿਹੀਆਂ ਗੱਲਾਂ ਦੇ ਨਾਲ ਜੂਝਣਾ ਪੈਂਦਾ ਹੈ, ਜਦੋਂ ਇਹੋ ਜਿਹੇ ਆਸਾਰ ਬਣ ਜਾਂਦੇ ਨੇ, ਜਦੋਂ ਕੱਪੜੇ ਡਿੱਗਣ ਲੱਗ ਜਾਂਦੇ ਨੇ ਨੱਚਦੇ ਨੱਚਦੇ। ਬਹੁਤ ਵਾਰ ਪਰਫਾਰਮੈਂਸਸ ਵਿੱਚ ਹੁੰਦਾ, ਕਈ ਕਈ ਵਾਰ ਯੂਥ ਫੈਸਟ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ, ਪਰ ਇਸ ਵਾਰ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ ਆਪਣੇ ਆਪ ਦੇ ਵਿੱਚ ਇੱਕ ਵੱਡਾ ਵਿਵਾਦ ਬਣ ਗਈ ਹੈ। ਤੁਹਾਨੂੰ ਦੱਸ ਦਈਏ, ਕਈ ਚਿੰਤਕ ਇਹ ਗੱਲਾਂ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਪੱਗ ਢਿੱਲੀ ਹੋਈ ਸੀ ਨੌਜਵਾਨ ਦੀ, ਉਸ ਦੀ ਥਾਂ ਉਸ ਨੌਜਵਾਨ ਦਾ ਲਾਚਾ ਵੀ ਢਿੱਲਾ ਹੋ ਸਕਦਾ ਸੀ। ਉਹ ਧੋਤੀ ਜਿਹੜੀ ਹੇਠਾਂ ਚਾਦਰਾ ਬੰਨਿਆ ਹੁੰਦਾ ਉਹ ਵੀ ਢਿੱਲੀ ਹੋ ਸਕਦਾ ਸੀਗਾ, ਪਰ ਜੇ ਉਹ ਢਿੱਲਾ ਹੁੰਦਾ ਤਾਂ ਫੇਰ ਇਸ ਨੌਜਵਾਨ ਨੂੰ ਸਟੇਜ ਦੇ ਪਿੱਛੇ ਜਾਣਾ ਪੈਣਾ ਸੀਗਾ। ਪਿੱਛੇ ਜਾ ਕੇ ਉਹ ਆਪਣਾ ਲਾਚਾ, ਆਪਣਾ ਚਾਦਰਾ ਸਹੀ ਕਰਦਾ ਤੇ ਵਾਪਸ ਆ ਕੇ ਆਪਣੀ ਪਰਫਾਰਮੈਂਸ ਦੇ ਵਿੱਚ ਹਿੱਸਾ ਲੈਂਦਾ, ਜਾਂ ਫਿਰ ਪਰਫਾਰਮੈਂਸ ਰੋਕ ਦਿੱਤੀ ਜਾਂਦੀ। ਪੱਗ ਨਾਲ ਇਸ ਤਰ੍ਹਾਂ ਕਿਉਂ ਕੀਤਾ ਗਿਆ? ਪੱਗ ਨੂੰ ਉਸੇ ਵੇਲੇ ਹੇਠਾਂ ਲਾਹ ਕੇ ਰੱਖ ਦਿੱਤਾ ਤੇ ਉਸ ਤੋਂ ਬਾਅਦ ਉਹ ਨੌਜਵਾਨ ਨੱਚਣ ਲੱਗ ਗਿਆ। ਖੁੱਲੇ ਵਾਲ ਉਸਦੇ ਤੇ ਉਹਨਾਂ ਵਾਲਾਂ ਨਾਲ ਹੀ ਉਹ ਨੌਜਵਾਨ ਉੱਥੇ ਨੱਚਦਾ ਭੰਗੜਾ ਪਾਉਂਦਾ ਨਜ਼ਰ ਆ ਰਿਹਾ। ਲੋਕ ਕਹਿੰਦੇ ਨੇ ਕਿ ਇਸ ਨੌਜਵਾਨ ਨੇ ਪੱਗ ਦੀ, ਕਕਾਰ ਦੀ ਬੇਅਦਬੀ ਕੀਤੀ ਹੈ ਔਰ ਇਸੇ ਨੂੰ ਲੈ ਕੇ ਵਿਵਾਦ ਫਿਲਹਾਲ ਮੱਚਿਆ ਹੋਇਆ ਹੈ। ਲਗਾਤਾਰ ਚਿੰਤਕ ਵੀ ਇਹੀ ਗੱਲਾਂ ਕਰ ਰਹੇ ਨੇ ਕਿ ਜੇ ਲਾਚਾ ਜਾਂ ਜਿਹੜਾ ਚਾਦਰਾ ਢਿੱਲਾ ਪੈਂਦਾ ਤੇ ਉਹਨੂੰ ਬੰਨਣ ਵਾਸਤੇ ਵੀ, ਉਹਨੂੰ ਗੰਢਣ ਵਾਸਤੇ ਵੀ ਉਹਨੂੰ ਪਿੱਛੇ ਜਾਣਾ ਪੈਣਾ ਸੀ, ਉਹਨੂੰ ਸਹੀ ਕਰਨ ਵਾਸਤੇ ਵੀ ਸਟੇਜ ਦੇ ਪਿੱਛੇ ਜਾ ਕੇ ਤੇ ਆਪਣੇ ਕੱਪੜੇ ਸਹੀ ਕਰਨੇ ਪੈਣੇ ਸੀ। ਉਹੋ ਜਿਹੀ ਪੱਗ ਨਾਲ ਵੀ ਕੀਤਾ ਜਾ ਸਕਦਾ ਸੀ, ਹਾਲਾਂਕਿ ਇਸ ਨੇ ਪੱਗ ਨਾਲ ਉਸ ਤਰ੍ਹਾਂ ਨਹੀਂ ਕੀਤਾ। ਪੱਗ ਨੂੰ ਲਾਹ ਕੇ ਸਟੇਜ ਦੇ ਸਾਹਮਣੇ ਰੱਖ ਦਿੱਤਾ ਗਿਆ ਔਰ ਆਪਣਾ ਨਾਚ ਜਾਰੀ ਰੱਖਿਆ। ਲੋਕਾਂ ਦੇ ਵਿੱਚ ਰੋਸ ਤੇ ਗੁੱਸਾ ਸਾਫ਼ ਨਜ਼ਰ ਆ ਰਿਹਾ। ਰੋਸ, ਲੋਕ ਕਹਿੰਦੇ ਨੇ ਕਿ ਇਸ ਤਰ੍ਹਾਂ ਹਰਗਿਜ਼ ਨਹੀਂ ਕਰਨਾ ਚਾਹੀਦਾ ਸੀ, ਪੱਗ ਦਾ ਅਪਮਾਨ ਹੈ, ਪੱਗ ਦੀ ਬੇਅਦਬੀ ਹੈ। ਪਰ ਇਸ ਮਾਮਲੇ ਨੂੰ ਲੈ ਕੇ ਇੱਕ ਵਰਗ ਇਹੋ ਜਿਹਾ ਵੀ ਹੈ ਜਿਹੜਾ ਕਹਿ ਰਿਹਾ ਕਿ ਉਸਨੇ ਆਪਣੀ ਸਪੋਰਟਸਮੈਨਸ਼ਿਪ ਨਿਭਾਈ ਹੈ, ਉਸਨੇ ਚੱਲਦੇ ਪ੍ਰਵਾਹ ਨੂੰ ਨਾਲ ਰੋਕ ਕੇ ਤੇ ਆਪਣੀ ਪਰਫਾਰਮੈਂਸ ਪੂਰੀ ਕੀਤੀ ਹੈ। ਉਹ ਸ਼ਾਇਦ ਇਸੇ ਹੀ ਤਰੀਕੇ ਦੇ ਨਾਲ ਜੱਜਸ ਵੀ ਸੋਚਦੇ ਸੀ ਜਿਨ੍ਹਾਂ ਨੇ ਇਸ ਆਧਾਰ ਦੇ ਉੱਤੇ ਇਸ ਟੀਮ ਨੂੰ ਜੇਤੂ ਕਰਾਰ ਦੇ ਦਿੱਤਾ। ਟੀਮ ਜਿੱਤ ਵੀ ਗਈ, ਪਰ ਸਵਾਲ ਖੜੇ ਹੋ ਰਹੇ ਨੇ ਜੱਜਸ ਦੇ ਉੱਤੇ, ਸਵਾਲ ਖੜੇ ਹੋ ਰਹੇ ਨੇ ਲੋਕਾਂ ਦੀਆਂ ਵਿਚਾਰਧਾਰਾਵਾਂ ਦੇ ਉੱਤੇ। ਔਰ ਚਿੰਤਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਯੂਨੀਵਰਸਿਟੀਜ਼ ਸਿਰਫ ਨਾਚ ਗਾਣ ਦੇ ਅੱਡੇ ਬਣ ਗਏ ਹੋਏ ਨੇ। ਯੂਨੀਵਰਸਿਟੀਜ਼ ਜਿਨ੍ਹਾਂ ਨੇ ਨੌਜਵਾਨਾਂ ਦੀ ਮਾਨਸਿਕਤਾ ਦਾ ਵਿਕਾਸ ਕਰਨਾ ਸੀ, ਉੱਥੇ ਸਿਰਫ ਭੰਗੜੇ ਪੈ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ। ਨਿੱਤ ਕੋਈ ਨਵਾਂ ਪ੍ਰੋਗਰਾਮ ਵਿੱਢਿਆ ਹੁੰਦਾ ਜਿਸ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਜਾ ਕੇ ਤੇ ਨੱਚਦੇ ਫਿਰਦੇ ਨੇ, ਹਾਲਾਂਕਿ ਉਹਨਾਂ ਦੇ ਮਾਨਸਿਕ ਵਿਕਾਸ ਦਾ ਉੱਥੇ ਕੁਝ ਵੀ ਨਹੀਂ ਹੋ ਰਿਹਾ। ਸਾਫ਼ ਤੌਰ ਦੇ ਉੱਤੇ ਨਿਸ਼ਾਨਾ ਬਣਾਇਆ ਜਾ ਰਿਹਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਯੂਨੀਵਰਸਿਟੀ ਹੈਗੀ ਹੈ ਔਰ ਇਸ ਯੂਨੀਵਰਸਿਟੀ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਗਏ ਨੇ। ਨਾਲ ਦੀ ਨਾਲ ਇਸ ਪਰਫਾਰਮੈਂਸ ਦੇ ਉੱਤੇ, ਇਸ ਨੌਜਵਾਨ ਦੇ ਉੱਤੇ ਇਸ ਨੂੰ ਸਾਫ਼ ਘੇਰਿਆ ਜਾ ਰਿਹਾ। ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਲਗਾਤਾਰ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤੁਹਾਡਾ ਇਸ ਵੀਡੀਓ ਦੇ ਬਾਬਤ ਕੀ ਸੋਚਣਾ ਹੈ? ਤੁਸੀਂ ਕੀ ਸੋਚਦੇ ਹੋ ਕਿ ਨੌਜਵਾਨ ਨੇ ਸਹੀ ਕੀਤਾ ਜਾਂ ਗਲਤ? ਨੌਜਵਾਨ ਨੂੰ ਆਪਣੀ ਪੱਗ ਲਾਹ ਕੇ ਅਗਾਂਹ ਰੱਖਣੀ ਚਾਹੀਦੀ ਸੀ ਜਾਂ ਫਿਰ ਪੱਗ ਲੈ ਕੇ ਪਿੱਛੇ ਚੱਲ ਜਾਣਾ ਚਾਹੀਦਾ ਸੀਗਾ? ਪੱਗ ਅਜੇ ਡਿੱਗੀ ਨਹੀਂ ਸੀ, ਢਿੱਲੀ ਹੋਈ ਸੀ, ਨੌਜਵਾਨ ਨੇ ਆਪ ਹੀ ਆਪਣੀ ਪੱਗ ਲਾਹ ਕੇ ਤੇ ਅਗਾਂਹ ਰੱਖ ਦਿੱਤੀ। ਹੁਣ ਇਹ ਸੋਚਿਆ ਜਾ ਰਿਹਾ ਕਿ ਜੇ ਉਹਦਾ ਲਾਚਾ ਢਿੱਲਾ ਹੋਇਆ ਹੁੰਦਾ ਤਾਂ ਕੀ ਉਹ ਲਾਚਾ ਲਾਹ ਕੇ ਵੀ ਉੱਥੇ ਸੁੱਟ ਦਿੰਦਾ, ਜਾਂ ਫਿਰ ਉਹ ਲਾਚਾ ਲੈ ਕੇ ਆਪਣਾ ਲਾਚਾ ਹੱਥੋਂ ਹੱਥੀਂ ਫੜ ਕੇ ਤੇ ਪਿੱਛੇ ਜਾਂਦਾ ਸਟੇਜ ਦੇ ਤੇ ਪਿੱਛੇ ਜਾ ਕੇ ਉਸ ਲਾਚੇ ਨੂੰ ਉਹ ਗੰਢਦਾ, ਆਪਣੇ ਚਾਦਰੇ ਨੂੰ ਗੰਢਦਾ ਤੇ ਉਹਨੂੰ ਸਹੀ ਕਰਦਾ। ਖੈਰ, ਇਹ ਕੁਝ ਤਰਕ ਨੇ ਜਿਹੜੇ ਦਿੱਤੇ ਜਾ ਰਹੇ ਨੇ। ਤੁਹਾਡਾ ਇਸ ਵਿਵਾਦ ਬਾਰੇ ਕੀ ਸੋਚਣਾ, ਤੁਹਾਡੀ ਕੀ ਰਾਏ, ਆਪਣੇ ਵਿਚਾਰ ਕਮੈਂਟਸ ਦੀ ਸੂਰਤ 'ਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.